ਸੋਸ਼ਲ ਮੀਡੀਆ ਅੱਜ ਸਾਡੀ ਜ਼ਿੰਦਗੀ ਦਾ ਬਹੁਤ ਜ਼ਿਆਦਾ ਜ਼ਰੂਰੀ ਹਿੱਸਾ ਬਣ ਗਿਆ ਹੈ। ਅੱਜ ਇੱਕ ਆਮ ਇਨਸਾਨ ਇੱਕ ਪੂਰੇ ਦਿਨ ਦੇ ਵਿੱਚ ਲਗਭਗ 206 ਵਾਰ ਆਪਣੇ ਫੋਨ ਨੂੰ ਹੱਥ ਲਾਉਂਦਾ ਹੈ। ਇੱਕ ਰਿਸਰਚ ਦੇ ਮੁਤਾਬਕ 2020 ਤੋਂ ਜਿਹੜੇ ਇੰਡੀਅਨ ਲੋਕ ਨੇ, ਉਹਨਾਂ ਦਾ ਜਿਹੜਾ ਫੋਨ ਦੇਖਣ ਦਾ ਟਾਈਮ ਹੈ, ਉਹ 6.9 ਹਾਰਸ ਯਾਨੀ ਕਿ 6.9 ਘੰਟੇ ਹੋ ਗਿਆ ਹੈ, ਜਾਂ ਆਪਾਂ ਕਹਿ ਸਕਦੇ ਹਾਂ 7 ਘੰਟੇ ਤਕਰੀਬਨ ਹੋ ਗਿਆ ਹੈ। ਹੁਣ ਤੁਸੀਂ ਆਪ ਹੀ ਸਮਝ ਗਏ ਹੋਵੋਗੇ ਕਿ ਇੰਡੀਅਨ ਲੋਕ ਜਾਂ ਇੰਡੀਅਨ ਯੂਥ ਆਪਣੇ ਫੋਨ ਦੇ ਉੱਪਰ ਇੱਕ ਦਿਨ ਦੇ ਵਿੱਚ ਕਿੰਨਾ ਸਮਾਂ ਗੁਜ਼ਾਰਦਾ ਹੈ। ਸਕਰੀਨ ਟਾਈਮ ਵਧਣ ਦੀ ਸ਼ੁਰੂਆਤ ਅਸਲ ਦੇ ਵਿੱਚ ਸੰਨ 2016 ਤੋਂ ਹੁੰਦੀ ਹੈ, ਜਦੋਂ ਇੰਡੀਆ ਦੇ ਵਿੱਚ ਜੀਓ ਕੰਪਨੀ ਸਸਤੇ ਰੇਟ ਦੇ ਉੱਪਰ ਇੰਟਰਨੈਟ ਦੇਣ ਲੱਗ ਜਾਂਦੀ ਹੈ। ਘੱਟ ਪੈਸਿਆਂ ਦੇ ਵਿੱਚ ਜ਼ਿਆਦਾ ਇੰਟਰਨੈਟ ਮਿਲਣ ਦੇ ਕਾਰਨ ਲੋਕ ਉਸ ਟਾਈਮ ਤੋਂ ਹੀ ਜ਼ਿਆਦਾ ਇੰਟਰਨੈਟ ਨੂੰ ਯੂਜ਼ ਕਰਨ ਲੱਗ ਗਏ ਹਨ ਤੇ ਅੱਜ ਦੇ ਸਮੇਂ ਇੰਡੀਆ ਦਾ ਯੂਥ ਮੋਬਾਈਲ ਫੋਨ ਦੇ ਪਿੱਛੇ ਐਡਿਕਟ ਹੋ ਚੁੱਕਿਆ ਹੈ ਤੇ ਐਡਿਕਟ ਹੋਣ ਦਾ ਸਭ ਤੋਂ ਵੱਡਾ ਕਾਰਨ ਸੋਸ਼ਲ ਮੀਡੀਆ ਹੈ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਇੱਕ ਐਵਰੇਜ ਇਨਸਾਨ ਹਰ ਰੋਜ਼ ਆਪਣੀ ਜ਼ਿੰਦਗੀ ਦੇ ਤਕਰੀਬਨ 24 ਘੰਟਿਆਂ ਦੇ ਵਿੱਚੋਂ 2 ਘੰਟੇ ਇੰਸਟਾਗ੍ਰਾਮ ਦੇ ਉੱਪਰ ਗੁਜ਼ਾਰਦਾ ਹੈ। ਇਸ ਦੇ ਨਾਲ ਸਿਰਫ ਇਕੱਲਾ ਟਾਈਮ ਹੀ ਵੇਸਟ ਨਹੀਂ ਹੁੰਦਾ, ਬਲਕਿ ਜਿਹੜੀ ਸਾਡੀ ਮਾਨਸਿਕ ਜਾਂ ਕਹੀਏ ਦਿਮਾਗੀ ਸੰਤੁਲਨ ਹੁੰਦਾ ਹੈ, ਉਹਦੇ ਉੱਤੇ ਹੀ ਬਹੁਤ ਜ਼ਿਆਦਾ ਫਰਕ ਪੈਂਦਾ ਹੈ। ਪਿਛਲੇ ਸਾਲ ਯਾਨੀ ਕਿ ਸੰਨ 2023 ਦੇ ਵਿੱਚ ਫੇਸਬੁੱਕ ਦੇ ਉੱਪਰ ਕਈ ਸਾਰੀਆਂ ਰਿਪੋਰਟ ਵੀ ਦਰਜ ਕੀਤੀਆਂ ਗਈਆਂ। ਇਹ ਰਿਪੋਰਟ ਦੇ ਵਿੱਚ ਇੱਕ ਮੇਨ ਪ੍ਰੋਬਲਮ ਨੂੰ ਦੱਸਿਆ ਗਿਆ ਕਿ ਜਿਹੜੀ ਆਮ ਲੋਕਾਂ ਨੂੰ ਹੋ ਰਹੀ ਹੈ ਫੇਸਬੁੱਕ ਜਾਂ ਇੰਸਟਾਗ੍ਰਾਮ ਦੇ ਕਾਰਨ, ਉਹ ਸੀ ਜੀ ਡਿਪਰੈਸ਼ਨ। ਆਪਣੇ ਵਿੱਚੋਂ ਵੀ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਨੂੰ ਵਰਤਦੇ ਨੇ ਤੇ ਉਹਨਾਂ ਨੂੰ ਅਜਿਹਾ ਕਰਨਾ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ। ਹੁਣ ਤੁਹਾਡੇ ਦਿਮਾਗ ਦੇ ਵਿੱਚ ਵੀ ਇਹ ਸਵਾਲ ਜ਼ਰੂਰ ਆਵੇਗਾ ਕਿ ਇੰਸਟਾਗ੍ਰਾਮ ਦੇ ਉੱਪਰ ਰੀਲਾਂ ਦੇਖਣ ਨਾਲ ਤੇ ਫੇਸਬੁੱਕ ਜਾਂ YouTube ਤੇ ਵੀਡੀਓ ਦੇਖਣ ਦੇ ਨਾਲ ਕੋਈ ਇਨਸਾਨ ਕਿਵੇਂ ਡਿਪਰੈਸ਼ਨ ਦੇ ਵਿੱਚ ਜਾ ਸਕਦਾ ਹੈ? ਇਸ ਦਾ ਇੱਕੋ ਇੱਕ ਜਵਾਬ ਹੈ, ਉਹ ਹੈ ਜੀ ਬ੍ਰੇਨ ਹੈਕਿੰਗ। ਸੋਸ਼ਲ ਮੀਡੀਆ ਦੀ ਕੋਈ ਸਾਈਟ ਬਣਾਉਣ ਦੇ ਪਿੱਛੇ ਬਿਜ਼ਨਸਮੈਨ ਨਹੀਂ ਹੁੰਦੇ, ਬਲਕਿ ਸਾਈਕੋਲੋਜਿਸਟ ਤੇ ਨਿਊਰੋ ਸਾਇੰਟਿਸਟ ਡਾਕਟਰ ਹੁੰਦੇ ਨੇ। ਉਹ ਇਹ ਸੋਸ਼ਲ ਮੀਡੀਆ ਨੂੰ ਇਸ ਤਰ੍ਹਾਂ ਦੇ ਨਾਲ ਡਿਜ਼ਾਈਨ ਕਰਦੇ ਨੇ ਕਿ ਜਿਸ ਦੇ ਨਾਲ ਜ਼ਿਆਦਾ ਤੋਂ ਜ਼ਿਆਦਾ ਸਮਾਂ ਲੋਕ ਇਸ ਦੇ ਉੱਪਰ ਬਿਤਾਉਣ। ਇੰਸਟਾਗ੍ਰਾਮ ਜਾਂ ਫੇਸਬੁੱਕ ਦੇ ਜਿਹੜੇ ਮਾਲਕ ਹੁੰਦੇ ਨੇ, ਉਹ ਇਦਾਂ ਦੇ ਨਿਊਰੋ ਸਰਜਨ ਜਾਂ ਕਹੀਏ ਇਦਾਂ ਦੇ ਸਾਈਕੋਲੋਜਿਸਟ ਨੂੰ ਹਾਇਰ ਕਰਦੇ ਨੇ ਆਪਣੇ ਵਰਗੇ ਲੋਕਾਂ ਨੂੰ ਟਾਰਗੇਟ ਕਰਨ ਦੇ ਲਈ। ਉਹਨਾਂ ਦੀ ਸਾਈਟ ਦੇ ਵਿੱਚ ਕੁਝ ਇਦਾਂ ਦੀ ਚੀਜ਼ਾਂ ਪਾਉਂਦੇ ਨੇ ਇਹਨਾਂ ਤੋਂ। ਇਹ ਜਿਹੜੇ ਸਾਈਕੋਲੋਜਿਸਟ ਅਤੇ ਨਿਊਰੋ ਸਰਜਨ ਡਾਕਟਰ ਹੁੰਦੇ, ਇਹ ਤੁਹਾਡੇ ਬ੍ਰੇਨ ਦੇ ਜਿਹੜੇ ਹਾਰਮੋਨ ਹੁੰਦੇ ਨੇ, ਉਹਨਾਂ ਨੂੰ ਹੈਕ ਕਰਦੇ ਨੇ। ਇਸ ਚੀਜ਼ ਦੇ ਨਾਲ ਤੁਹਾਡੀ ਮੈਂਟਲ ਹੈਲਥ ਦੇ ਉੱਪਰ ਬੁਰਾ ਅਸਰ ਪੈਂਦਾ ਹੈ। ਇਹ ਸਾਈਟਾਂ ਸਾਡੇ ਦਿਮਾਗ ਨੂੰ ਕਿੱਦਾਂ ਹੈਕ ਕਰਦੀਆਂ ਨੇ ਤੇ ਅਸੀਂ ਇਹਨਾਂ ਤੋਂ ਕਿਵੇਂ ਬਚ ਸਕਦੇ ਹਾਂ ਤੇ ਕਿੱਦਾਂ ਸੋਸ਼ਲ ਮੀਡੀਆ ਤੁਹਾਡੇ ਦਿਮਾਗ ਨੂੰ ਕੰਟਰੋਲ ਕਰਦਾ ਹੈ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਡਿਟੇਲ ਦੇ ਨਾਲ ਜਾਣਾਂਗੇ, ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਬਿਜ਼ਨਸ ਆਫ ਐਪਸ ਦੀ ਇੱਕ ਰਿਪੋਰਟ ਦੇ ਮੁਤਾਬਕ ਸੰਨ 2023 ਦੇ ਵਿੱਚ ਜਿਹੜੀ ਐਪ ਸਭ ਤੋਂ ਜ਼ਿਆਦਾ ਇੰਸਟਾਲ ਕੀਤੀ ਗਈ ਸੀ, ਉਹ ਸੀ ਜੀ ਇੰਸਟਾਗ੍ਰਾਮ। ਇਸ ਨੂੰ 7 ਕਰੋੜ ਲੋਕਾਂ ਨੇ ਸੰਨ 2023 ਦੇ ਵਿੱਚ ਡਾਊਨਲੋਡ ਕੀਤਾ ਸੀ। ਹੈਰਾਨੀ ਦੀ ਗੱਲ ਇਹ ਹੈ ਕਿ ਸਭ ਤੋਂ ਜ਼ਿਆਦਾ ਡਾਊਨਲੋਡ ਹੋਣ ਦੇ ਨਾਲ ਨਾਲ ਸਭ ਤੋਂ ਜ਼ਿਆਦਾ ਡਿਲੀਟ ਹੋਣ ਵਾਲੀ ਐਪ ਵੀ ਇੰਸਟਾਗ੍ਰਾਮ ਹੀ ਸੀ ਸੰਨ 2023 ਦੇ ਵਿੱਚ, ਯਾਨੀ ਕਿ ਇਹ ਐਪ ਨੂੰ ਸਭ ਤੋਂ ਜ਼ਿਆਦਾ ਵਾਰ ਡਾਊਨਲੋਡ ਵੀ ਕੀਤਾ ਗਿਆ ਤੇ ਸਭ ਤੋਂ ਜ਼ਿਆਦਾ ਵਾਰ ਡਿਲੀਟ ਵੀ ਕੀਤਾ ਗਿਆ ਸੀ। ਹੁਣ ਇਸ ਦੇ ਪਿੱਛੇ ਕਾਰਨ ਕੀ ਹੋ ਸਕਦੇ ਨੇ? ਵਿਗਿਆਨਕ ਦੱਸਦੇ ਨੇ ਕਿ ਸੋਸ਼ਲ ਮੀਡੀਆ ਨੂੰ ਇਸ ਤਰ੍ਹਾਂ ਡਿਜ਼ਾਈਨ ਕੀਤਾ ਜਾਂਦਾ ਹੈ ਕਿ ਸਾਨੂੰ ਇਸ ਦੀ ਲਤ ਲੱਗ ਜਾਵੇ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਸੋਸ਼ਲ ਮੀਡੀਆ ਦੀ ਲਤ ਨੂੰ ਡਰੱਗ ਦੀ ਲਤ ਤੇ ਜੂਏ ਦੀ ਲਤ ਦੇ ਬਰਾਬਰ ਮੰਨਿਆ ਜਾਂਦਾ ਹੈ।
ਜਦੋਂ ਕੋਈ ਇਨਸਾਨ ਇੰਸਟਾਗ੍ਰਾਮ ਦੀਆਂ ਰੀਲਾਂ ਨੂੰ ਸਕਰੋਲ ਕਰ ਰਿਹਾ ਹੁੰਦਾ ਹੈ, ਉਦੋਂ ਉਸ ਦੇ ਦਿਮਾਗ ਦੇ ਵਿੱਚ ਉਹੀ ਕੈਮੀਕਲ ਰਿਲੀਜ਼ ਹੁੰਦਾ ਹੈ ਜਿਹੜਾ ਡਰੱਗ ਲੈਣ ਦੇ ਸਮੇਂ ਅਤੇ ਜੂਆ ਖੇਡਣ ਦੇ ਸਮੇਂ ਕਿਸੇ ਇਨਸਾਨ ਦੇ ਦਿਮਾਗ ਦੇ ਵਿੱਚ ਰਿਲੀਜ਼ ਹੁੰਦਾ ਹੈ। ਇਹ ਸੁਣਨ ਦੇ ਵਿੱਚ ਤੁਹਾਨੂੰ ਥੋੜਾ ਜਿਹਾ ਨਕਲੀ ਲੱਗ ਰਿਹਾ ਹੋਵੇਗਾ, ਪਰ ਇਹ ਸਾਇੰਟੀਫਿਕਲੀ ਪ੍ਰੂਵ ਹੈ। ਜਦੋਂ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਸਕਰੋਲ ਕਰ ਰਹੇ ਹੁੰਦੇ ਹੋ ਤਾਂ ਤੁਹਾਡੇ ਦਿਮਾਗ ਦੇ ਵਿੱਚ ਡੋਪਾਮਾਈਨ ਨਾਮ ਦਾ ਕੈਮੀਕਲ ਰਿਲੀਜ਼ ਹੁੰਦਾ ਹੈ। ਡੋਪਾਮਾਈਨ ਇੱਕ ਪਲੇਜ਼ਰ ਕੈਮੀਕਲ ਹੁੰਦਾ ਹੈ। ਜਦੋਂ ਸਾਨੂੰ ਕੋਈ ਚੀਜ਼ ਵਧੀਆ ਲੱਗਦੀ ਹੈ, ਉਦੋਂ ਇਹ ਸਾਡੇ ਦਿਮਾਗ ਦੇ ਵਿੱਚੋਂ ਰਿਲੀਜ਼ ਹੁੰਦਾ ਹੈ। ਉੱਪਰੋਂ ਉੱਪਰੋਂ ਸੁਣਨ ਦੇ ਵਿੱਚ ਚਾਹੇ ਤੁਹਾਨੂੰ ਇਹ ਡੋਪਾਮਾਈਨ ਕੈਮੀਕਲ ਇੰਨਾ ਜ਼ਿਆਦਾ ਖਤਰਨਾਕ ਨਾ ਲੱਗੇ, ਪਰ ਇਹ ਕੈਮੀਕਲ ਦਾ ਇੰਨਾ ਜ਼ਿਆਦਾ ਰਿਲੀਜ਼ ਹੋਣਾ ਬਹੁਤ ਜ਼ਿਆਦਾ ਮਾੜੀ ਗੱਲ ਹੈ। ਹਰ ਇਨਸਾਨ ਹੀ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਨਾ ਕਿਸੇ ਚੀਜ਼ ਨੂੰ ਅਚੀਵ ਕਰਨੀ ਚਾਹੁੰਦਾ ਹੈ, ਜਿਸ ਦੇ ਲਈ ਉਸ ਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ ਤੇ ਇੰਤਜ਼ਾਰ ਵੀ ਕਰਨਾ ਪੈਂਦਾ ਹੈ। ਉਦਾਹਰਨ ਦੇ ਲਈ ਮੰਨ ਲਓ ਕਿ ਜਿਵੇਂ ਤੁਸੀਂ ਡਾਕਟਰ ਹੀ ਬਣਨਾ ਚਾਹੁੰਦੇ ਹੋ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਕੂਲ ਪਾਸ ਆਊਟ ਕਰਨਾ ਪਵੇਗਾ ਡਾਕਟਰ ਬਣਨ ਦੇ ਲਈ। ਉਸ ਤੋਂ ਬਾਅਦ ਕਾਲਜ ਦੇ ਵਿੱਚ 5 ਸਾਲਾਂ ਦੀ ਸਟੱਡੀ ਤੋਂ ਬਾਅਦ ਤੁਹਾਨੂੰ ਹਾਈ ਸਟੱਡੀ ਸਟਾਰਟ ਕਰਨੀ ਪਵੇਗੀ ਡਾਕਟਰ ਦੇ ਲਈ, ਤੇ ਲਗਭਗ 10 ਸਾਲਾਂ ਦੀ ਮਿਹਨਤ ਦੇ ਬਾਅਦ ਤੁਸੀਂ ਫਾਈਨਲੀ ਇੱਕ ਡਾਕਟਰ ਬਣ ਜਾਓਗੇ। ਯਾਨੀ ਕਿ ਤੁਸੀਂ ਅੱਜ ਮਿਹਨਤ ਕਰਨਾ ਸ਼ੁਰੂ ਕਰਦੇ ਹੋ ਤੇ ਉਸ ਦਾ ਰਿਜ਼ਲਟ ਤੁਹਾਨੂੰ ਮਿਲਦਾ ਹੈ ਅਗਲੇ 10 ਸਾਲ ਬਾਅਦ। ਜਿਵੇਂ ਹੀ ਤੁਸੀਂ ਡਾਕਟਰ ਬਣਦੇ ਹੋ ਤਾਂ ਡੋਪਾਮਾਈਨ ਕੈਮੀਕਲ ਰਿਲੀਜ਼ ਹੋਵੇਗਾ ਤੁਹਾਡੇ ਦਿਮਾਗ ਦੇ ਵਿੱਚ। ਜਿਵੇਂ ਮੈਂ ਤੁਹਾਨੂੰ ਦੱਸਿਆ ਹੈ ਕਿ ਡੋਪਾਮਾਈਨ ਉਹ ਕੈਮੀਕਲ ਹੈ ਜਿਹੜਾ ਜਦੋਂ ਰਿਲੀਜ਼ ਹੁੰਦਾ ਹੈ ਤਾਂ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ। ਡੋਪਾਮਾਈਨ ਉਦੋਂ ਵੀ ਰਿਲੀਜ਼ ਹੁੰਦਾ ਹੈ ਜਦੋਂ ਤੁਸੀਂ ਆਪਣੇ ਮਨਪਸੰਦ ਖਾਣੇ ਨੂੰ ਖਾਂਦੇ ਹੋ ਜਾਂ ਆਪਣੀ ਮਨਪਸੰਦ ਗੇਮ ਨੂੰ ਖੇਡਦੇ ਹੋ। ਤੇ ਇਹ ਜਿਹੜੇ ਕੈਮੀਕਲ ਹੁੰਦੇ ਨੇ, ਜੇਕਰ ਇਹਨਾਂ ਨੂੰ ਦਿਮਾਗ ਦੇ ਵਿੱਚੋਂ ਹਟਾ ਦਿੱਤਾ ਜਾਵੇ ਤਾਂ ਸਾਡੀ ਜਿਹੜੀ ਮੋਟੀਵੇਸ਼ਨ ਹੁੰਦੀ ਹੈ ਉਹ ਖਤਮ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਕੋਈ ਵੀ ਕੰਮ ਕਰਨਾ ਸਾਡੇ ਲਈ ਇੰਪੋਸੀਬਲ ਹੋ ਜਾਵੇਗਾ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਸੋਸ਼ਲ ਮੀਡੀਆ ਨੂੰ ਵਰਤਣ ਸਮੇਂ ਵੀ ਇਹੀ ਕੈਮੀਕਲ ਰਿਲੀਜ਼ ਹੁੰਦੇ ਨੇ। ਜਿੰਨੀ ਖੁਸ਼ੀ ਕਿਸੇ 10 ਸਾਲ ਮਿਹਨਤ ਕਰਨ ਵਾਲੇ ਡਾਕਟਰ ਨੂੰ ਆਪਣੇ ਪਾਸ ਆਊਟ ਹੋਣ ਤੇ ਹੋਵੇਗੀ, ਓਨੀ ਹੀ ਖੁਸ਼ੀ ਇੱਕ ਆਮ ਇਨਸਾਨ ਸੋਸ਼ਲ ਮੀਡੀਆ ਨੂੰ ਯੂਜ਼ ਕਰਕੇ ਲੈ ਲੈਂਦਾ ਹੈ। ਇਹੀ ਕਾਰਨ ਹੈ ਕਿ ਅੱਜ ਦੀ ਯੰਗ ਜਨਰੇਸ਼ਨ ਕੁਝ ਬਣਨ ਦੇ ਨਾਲੋਂ ਸੋਸ਼ਲ ਮੀਡੀਆ ਦੇ ਉੱਪਰ ਜ਼ਿਆਦਾ ਧਿਆਨ ਦਿੰਦੀ ਹੈ, ਕਿਉਂਕਿ ਉਹਨਾਂ ਨੂੰ ਇੱਥੇ ਹੀ ਬਹੁਤ ਜ਼ਿਆਦਾ ਖੁਸ਼ੀ ਮਿਲ ਜਾਂਦੀ ਹੈ। ਸਾਡਾ ਸਰੀਰ ਇਸ ਤਰ੍ਹਾਂ ਵਿਕਸਿਤ ਹੋਇਆ ਕਿ ਇਹ ਜ਼ਿਆਦਾ ਤੋਂ ਜ਼ਿਆਦਾ ਐਨਰਜੀ ਬਚਾਉਣ ਦੀ ਕੋਸ਼ਿਸ਼ ਕਰਦਾ ਹੈ ਹਮੇਸ਼ਾ ਹੀ। ਇਸ ਲਈ ਜੇਕਰ ਕੋਈ ਇਨਸਾਨ 5 ਤੋਂ 10 ਮਿੰਟ ਸੋਸ਼ਲ ਮੀਡੀਆ ਯੂਜ਼ ਕਰਕੇ ਹੀ ਇੰਨਾ ਜ਼ਿਆਦਾ ਖੁਸ਼ ਹੋ ਜਾਂਦਾ ਹੈ ਇਹ ਕੈਮੀਕਲ ਦੇ ਰਿਲੀਜ਼ ਹੋਣ ਦੇ ਨਾਲ, ਇਸ ਲਈ ਉਹ ਕਦੇ ਵੀ ਭੁੱਲ ਕੇ 5 ਤੋਂ 10 ਸਾਲ ਮਿਹਨਤ ਕਰਕੇ ਇਹ ਚੀਜ਼ ਨੂੰ ਫੀਲ ਨਹੀਂ ਕਰੇਗਾ। ਜਦੋਂ ਤੁਸੀਂ ਸੋਸ਼ਲ ਮੀਡੀਆ ਨੂੰ ਯੂਜ਼ ਕਰਦੇ ਹੋਏ ਸੋਸ਼ਲ ਮੀਡੀਆ ਨੂੰ ਬੰਦ ਕਰ ਦਿੰਦੇ ਹੋ ਤਾਂ ਉਸੇ ਟਾਈਮ ਹੀ ਤੁਹਾਡੇ ਦਿਮਾਗ ਦੇ ਵਿੱਚੋਂ ਜਿਹੜਾ ਡੋਪਾਮਾਈਨ ਹੁੰਦਾ ਹੈ, ਇਹ ਕੈਮੀਕਲ ਰਿਲੀਜ਼ ਹੋਣਾ ਬੰਦ ਹੋ ਜਾਂਦਾ ਹੈ। ਤੇ ਅਚਾਨਕ ਹੀ ਇਹ ਕੈਮੀਕਲ ਬੰਦ ਹੋਣ ਦੇ ਨਾਲ, ਜਿਵੇਂ ਤੁਸੀਂ ਸੋਸ਼ਲ ਮੀਡੀਆ ਨੂੰ ਬੰਦ ਕਰ ਦਿੰਦੇ ਹੋ, ਤੁਸੀਂ ਦੁਖੀ ਅਤੇ ਸੈਡ ਹੋ ਜਾਂਦੇ ਹੋ ਤੇ ਡੀਮੋਟੀਵੇਟ ਹੋ ਜਾਂਦੇ ਹੋ। ਇਸ ਕਰਕੇ ਤੁਹਾਡਾ ਦਿਮਾਗ ਫਿਰ ਤੋਂ ਤੁਹਾਨੂੰ ਕਹੇਗਾ ਕਿ ਤੁਸੀਂ ਵਾਪਸ ਸੋਸ਼ਲ ਮੀਡੀਆ ਨੂੰ ਚਲਾਓ ਅਤੇ ਖੁਸ਼ ਹੋਵੋ। ਤੇ ਜਿਵੇਂ ਹੀ ਤੁਸੀਂ ਸੋਸ਼ਲ ਮੀਡੀਆ ਨੂੰ ਫਿਰ ਤੋਂ ਚਲਾਓਗੇ, ਤੁਹਾਡਾ ਦਿਮਾਗ ਫਿਰ ਤੋਂ ਖੁਸ਼ੀ ਮਹਿਸੂਸ ਕਰਨ ਲੱਗ ਜਾਵੇਗਾ, ਕਿਉਂਕਿ ਇਹ ਕੈਮੀਕਲ ਫਿਰ ਤੋਂ ਰਿਲੀਜ਼ ਹੋਣ ਲੱਗ ਜਾਵੇਗਾ ਤੇ ਤੁਹਾਡਾ ਦਿਮਾਗ ਇਸ ਪੈਟਰਨ ਨੂੰ ਬਾਰ-ਬਾਰ ਰਿਪੀਟ ਕਰਨ ਲੱਗ ਜਾਂਦਾ ਹੈ। ਤੇ ਇਹੀ ਚੀਜ਼ ਨੂੰ ਸੋਸ਼ਲ ਮੀਡੀਆ ਦੀ ਲਤ ਮੰਨਿਆ ਜਾਂਦਾ ਹੈ। ਤੇ ਜਿਵੇਂ-ਜਿਵੇਂ ਸਮੇਂ ਦੇ ਨਾਲ ਤੁਸੀਂ ਸੋਸ਼ਲ ਮੀਡੀਆ ਨੂੰ ਯੂਜ਼ ਕਰਦੇ ਹੋ ਤਾਂ ਇਹ ਕੈਮੀਕਲ ਰਿਲੀਜ਼ ਹੋਣਾ ਵੀ ਘਟਦਾ ਜਾਂਦਾ ਹੈ। ਤੇ ਇਹ ਕੈਮੀਕਲ ਨੂੰ ਵਾਪਸ ਵਧਾਉਣ ਦੇ ਲਈ ਤੁਹਾਨੂੰ ਹੋਰ ਜ਼ਿਆਦਾ ਸਮਾਂ ਸੋਸ਼ਲ ਮੀਡੀਆ ਦੇ ਉੱਪਰ ਗੁਜ਼ਾਰਨਾ ਪੈਂਦਾ ਹੈ ਉਨੀ ਖੁਸ਼ੀ ਲੈਣ ਦੇ ਲਈ ਪਹਿਲਾਂ ਦੇ ਨਾਲੋਂ ਜ਼ਿਆਦਾ। ਇਹ ਉਸ ਤਰ੍ਹਾਂ ਹੀ ਹੁੰਦਾ ਹੈ ਕਿ ਜਿਵੇਂ ਕੋਈ ਇਨਸਾਨ ਪਹਿਲਾਂ ਡਰੱਗ ਦੀ ਥੋੜੀ ਜਿਹੀ ਡੋਜ਼ ਲੈਂਦਾ ਹੈ ਤੇ ਉਨੀ ਡੋਜ਼ ਦੇ ਨਾਲ ਹੀ ਉਹ ਆਪਣੇ ਆਪ ਨੂੰ ਬਹੁਤ ਜ਼ਿਆਦਾ ਨਸ਼ੇ ਦੇ ਵਿੱਚ ਲੈ ਆਉਂਦਾ ਹੈ ਤੇ ਸਮੇਂ ਦੇ ਨਾਲ-ਨਾਲ ਹੀ ਉਸ ਦੀ ਇਹ ਡਰੱਗ ਦੀ ਡੋਜ਼ ਲਗਾਤਾਰ ਵੱਧਦੀ ਜਾਂਦੀ ਹੈ। ਡਰੱਗ ਦੀ ਜ਼ਿਆਦਾ ਮਾਤਰਾ ਲੈਣ ਦੇ ਨਾਲ ਇਨਸਾਨ ਦੀ ਓਵਰਡੋਜ਼ ਦੇ ਨਾਲ ਮੌਤ ਵੀ ਹੋ ਜਾਂਦੀ ਹੈ, ਪਰ ਸੋਸ਼ਲ ਮੀਡੀਆ ਤੇ ਅਜਿਹਾ ਕੁਝ ਨਹੀਂ ਹੁੰਦਾ। ਇਹ ਡੋਪਾਮਾਈਨ ਇੱਕ ਅਜਿਹੀ ਚੀਜ਼ ਹੈ ਜਿਹੜੀ ਤੁਹਾਡੀ ਬਾਡੀ ਨੂੰ ਸਿੱਧਾ ਹਾਨੀ ਨਹੀਂ ਪਹੁੰਚਾਉਂਦੀ। ਪਰ ਪਿਛਲੇ ਕੁਝ ਸਾਲਾਂ ਦੇ ਵਿੱਚ ਜਿਹੜੀਆਂ ਸਟੱਡੀਜ਼ ਕੀਤੀਆਂ ਗਈਆਂ ਨੇ, ਉਹਨਾਂ ਦੇ ਵਿੱਚ ਪਤਾ ਲੱਗਿਆ ਹੈ ਕਿ ਸੋਸ਼ਲ ਮੀਡੀਆ ਸਭ ਤੋਂ ਵੱਡਾ ਕਾਰਨ ਹੈ ਅੱਜ ਦੇ ਸਮੇਂ ਲੋਕਾਂ ਦਾ ਡਿਪਰੈਸ਼ਨ ਦੇ ਵਿੱਚ ਜਾਣ ਦਾ। ਇਲੋਨ ਮਸਕ ਨੇ ਜੋਏ ਰੋਜਰ ਦੇ ਪੋਡਕਾਸਟ ਦੇ ਵਿੱਚ ਦੱਸਿਆ ਸੀ ਕਿ ਜਿਹੜੀਆਂ ਸੋਸ਼ਲ ਮੀਡੀਆ ਵਾਲੀਆਂ ਸਾਈਟਾਂ ਨੇ, ਇੰਸਟਾਗ੍ਰਾਮ ਜਾਂ ਫੇਸਬੁੱਕ ਵਗੈਰਾ, ਇਹ ਤੁਹਾਨੂੰ ਮਜਬੂਰ ਕਰਦੀਆਂ ਨੇ ਇੱਕ ਦੂਜੇ ਦੇ ਨਾਲ ਕੰਪੇਅਰ ਕਰਨ ਦੇ ਲਈ, ਤੇ ਤੁਸੀਂ ਆਪਣੇ ਆਪ ਨੂੰ ਦੂਜੇ ਲੋਕਾਂ ਦੇ ਨਾਲ ਕੰਪੇਅਰ ਕਰਨ ਲੱਗ ਜਾਂਦੇ ਹੋ। ਤੁਹਾਨੂੰ ਲੱਗਦਾ ਹੈ ਕਿ ਸਾਰੀ ਦੁਨੀਆ ਹੀ ਤੁਹਾਡੇ ਤੋਂ ਬਹੁਤ ਜ਼ਿਆਦਾ ਅੱਗੇ ਹੈ ਤੇ ਤੁਸੀਂ ਪਿੱਛੇ ਹੋ, ਕਿਉਂਕਿ ਇੰਟਰਨੈਟ ਦੇ ਉੱਪਰ ਆਪਣੀਆਂ ਕਮੀਆਂ ਕੋਈ ਨਹੀਂ ਦੱਸਦਾ ਜਾਂ ਆਪਣੀਆਂ ਅਸਫਲਤਾਵਾਂ ਕੋਈ ਨਹੀਂ ਦੱਸਦਾ। ਉੱਥੇ ਬਸ ਸਿਰਫ ਤੇ ਸਿਰਫ ਆਪਣੀ ਸਫਲਤਾ ਹੀ ਦਿਖਾਈ ਜਾਂਦੀ ਹੈ। ਜਦੋਂ ਤੁਸੀਂ ਉਹਨਾਂ ਚੀਜ਼ਾਂ ਨੂੰ ਆਪਣੀ ਲਾਈਫ ਦੇ ਨਾਲ ਕੰਪੇਅਰ ਕਰਦੇ ਹੋ ਤਾਂ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਜ਼ਿੰਦਗੀ ਤਾਂ ਬਾਹਲੀ ਜ਼ਿਆਦਾ ਬਰਬਾਦ ਹੈ, ਸਾਹਮਣੇ ਵਾਲੇ ਇਨਸਾਨ ਦੀ ਜ਼ਿੰਦਗੀ ਬਹੁਤ ਜ਼ਿਆਦਾ ਵਧੀਆ ਹੈ। ਇੰਸਟਾਗ੍ਰਾਮ ਦੀ ਇੱਕ ਨੋਟੀਫਿਕੇਸ਼ਨ ਆਉਣ ਤੇ ਤੁਸੀਂ ਇੰਸਟਾਗ੍ਰਾਮ ਨੂੰ ਓਪਨ ਕਰ ਲੈਂਦੇ ਹੋ ਤੇ ਉਸ ਤੋਂ ਬਾਅਦ ਤੁਹਾਨੂੰ ਵੀ ਪਤਾ ਨਹੀਂ ਲੱਗਦਾ ਕਿ ਕਿੰਨਾ ਘੰਟਿਆਂ ਬੱਧੀ ਸਮਾਂ ਤੁਸੀਂ ਇਸ ਦੇ ਉੱਪਰ ਗੁਜ਼ਾਰ ਦਿੰਦੇ ਹੋ। ਸੋਸ਼ਲ ਮੀਡੀਆ ਐਪ ਨੂੰ ਇਸ ਤਰ੍ਹਾਂ ਡਿਜ਼ਾਈਨ ਕੀਤਾ ਜਾਂਦਾ ਹੈ ਕਿ ਜੇਕਰ ਤੁਸੀਂ ਇਸ ਨੂੰ ਇੱਕ ਵਾਰ ਚਲਾ ਲਓ ਤਾਂ ਤੁਹਾਡਾ ਇਸ ਨੂੰ ਬੰਦ ਕਰਨ ਦਾ ਮਨ ਨਹੀਂ ਕਰੇਗਾ। ਇੱਕ ਰੀਲ ਤੋਂ ਬਾਅਦ ਦੂਜੀ ਰੀਲ, ਦੂਜੀ ਤੋਂ ਬਾਅਦ ਤੀਜੀ ਅਤੇ ਤੀਜੀ ਤੋਂ ਬਾਅਦ ਚੌਥੀ, ਇਸ ਤਰ੍ਹਾਂ ਲਗਾਤਾਰ ਉਹ ਆਉਂਦੀਆਂ ਜਾਣਗੀਆਂ ਤੇ ਤੁਸੀਂ ਇਸ ਦੇ ਵਿੱਚ ਫਸ ਜਾਓਗੇ। ਸਾਡੇ ਦਿਮਾਗ ਦੇ ਵਿੱਚ ਅਟੈਂਸ਼ਨ ਨੂੰ ਕੰਟਰੋਲ ਕਰਨ ਦੇ ਲਈ ਨੋਰੀਪਾਈਨਫਾਈਨ ਨਾਮ ਦਾ ਇੱਕ ਹਾਰਮੋਨ ਹੁੰਦਾ ਹੈ। ਜਦੋਂ ਤੁਸੀਂ ਸੋਸ਼ਲ ਮੀਡੀਆ ਨੂੰ ਵਰਤ ਰਹੇ ਹੁੰਦੇ ਹੋ ਤਾਂ ਇਹ ਹਾਰਮੋਨ ਦੀ ਮਾਤਰਾ ਵੀ ਵੱਧ ਜਾਂਦੀ ਹੈ। ਇਹੀ ਕਾਰਨ ਹੈ ਕਿ ਜਦੋਂ ਲੋਕ ਆਪਣੇ ਫੋਨ ਨੂੰ ਯੂਜ਼ ਕਰਨ ਲੱਗ ਜਾਂਦੇ ਨੇ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਹਨਾਂ ਦੇ ਆਲੇ ਦੁਆਲੇ ਕੀ ਹੋ ਰਿਹਾ ਹੈ, ਕਿਉਂਕਿ ਇਹ ਹਾਰਮੋਨ ਦੀ ਮਾਤਰਾ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਤੇ ਇਹ ਤੁਹਾਡੀ ਅਟੈਂਸ਼ਨ ਨੂੰ ਹਿੱਲਣ ਨਹੀਂ ਦਿੰਦਾ। ਪਹਿਲਾਂ ਦੇ ਸਮਿਆਂ ਦੇ ਵਿੱਚ ਇੰਨੀ ਜ਼ਿਆਦਾ ਅਟੈਂਸ਼ਨ ਲੈਣ ਦੇ ਲਈ ਤੁਹਾਨੂੰ ਇਸ ਦੇ ਉੱਪਰ ਬਹੁਤ ਜ਼ਿਆਦਾ ਕੰਮ ਕਰਨਾ ਪੈਂਦਾ ਸੀ। ਇਹੀ ਕਾਰਨ ਹੈ ਕਿ ਪਿਛਲੀ ਸਦੀ ਦੇ ਵਿੱਚ ਐਲਬਰਟ ਆਇਨਸਟਾਈਨ, ਸਟੀਵਨ ਹਾਕਿੰਗ ਤੇ ਰੋਬਰਟ ਵਰਗੇ ਕਈ ਵਿਗਿਆਨੀ ਸਾਨੂੰ ਦੇਖਣ ਨੂੰ ਮਿਲੇ, ਪਰ ਇਹ ਸਦੀ ਜਿਹੜੀ ਚੱਲ ਰਹੀ ਹੈ, ਇਸ ਦੇ ਵਿੱਚ ਸਾਨੂੰ ਕੋਈ ਵੀ ਇੰਨਾ ਤਕੜਾ ਵਿਗਿਆਨਕ ਅੱਜ ਤੱਕ ਨਹੀਂ ਮਿਲਿਆ। ਅੱਜ ਦੀ ਲਾਈਫ ਦੇ ਵਿੱਚ ਜ਼ਿਆਦਾਤਰ ਯੰਗ ਜਨਰੇਸ਼ਨ ਸੋਸ਼ਲ ਮੀਡੀਆ ਦੇ ਉੱਪਰ ਹੀ ਬਿਜੀ ਹੈ ਤੇ ਉਹਨਾਂ ਨੇ ਆਪਣੇ ਮੇਨ ਗੋਲ ਨੂੰ ਛੱਡ ਦਿੱਤਾ ਹੈ। ਐਲਬਰਟ ਆਇਨਸਟਾਈਨ ਨੇ 26 ਸਾਲ ਦੀ ਉਮਰ ਦੇ ਵਿੱਚ ਥਿਊਰੀ ਆਫ ਰਿਲੇਟਿਵਿਟੀ ਨੂੰ ਪਬਲਿਸ਼ ਕਰ ਦਿੱਤਾ ਸੀ, ਜਿਸ ਦੇ ਨਾਲ ਪੂਰੀ ਦੁਨੀਆ ਹਿੱਲ ਗਈ ਸੀ। ਤੇ ਅੱਜ ਇੱਕ ਐਵਰੇਜ 26 ਸਾਲ ਦਾ ਇਨਸਾਨ ਇੰਸਟਾਗ੍ਰਾਮ ਦੇ ਉੱਪਰ ਆਪਣੀ ਪੂਰੀ ਦਿਹਾੜੀ ਕੱਢ ਦਿੰਦਾ ਹੈ। ਐਲਬਰਟ ਆਇਨਸਟਾਈਨ 24 ਘੰਟਿਆਂ ਦੇ ਵਿੱਚੋਂ 10 ਘੰਟੇ ਸੁੱਤੇ ਰਹਿੰਦੇ ਸਨ। ਉਹਨਾਂ ਨੂੰ ਲੱਗਦਾ ਸੀ ਕਿ ਇਸ ਤਰ੍ਹਾਂ ਸੌਣ ਦੇ ਨਾਲ ਉਹਨਾਂ ਦਾ ਦਿਮਾਗ ਰਿਲੈਕਸ ਹੁੰਦਾ ਹੈ ਤੇ ਉਹ ਅੱਗੇ ਜ਼ਿਆਦਾ ਵਧੀਆ ਕੰਮ ਕਰਦੇ ਨੇ। ਪਰ ਸੋਸ਼ਲ ਮੀਡੀਆ ਨੇ ਅੱਜ ਦੇ ਸਮੇਂ ਲੋਕਾਂ ਦਾ ਜਿਹੜਾ ਸੌਣ ਦਾ ਸ਼ਡਿਊਲ ਹੈ, ਉਹ ਬਿਲਕੁਲ ਵਿਗਾੜ ਕੇ ਰੱਖ ਦਿੱਤਾ ਹੈ। ਰਾਤ ਦੇ ਸਮੇਂ ਸੋਸ਼ਲ ਮੀਡੀਆ ਵਰਤਣ ਦੇ ਨਾਲ ਸਾਡੇ ਦਿਮਾਗ ਦੇ ਵਿੱਚ ਮੇਲਾਟੋਨਿਨ ਨਾਮ ਦਾ ਇੱਕ ਹਾਰਮੋਨ ਬਲੌਕ ਹੋ ਜਾਂਦਾ ਹੈ। ਇਹ ਉਹੀ ਹਾਰਮੋਨ ਹੈ ਜਿਸ ਦੀ ਵਜ੍ਹਾ ਦੇ ਨਾਲ ਸਾਨੂੰ ਨੀਂਦ ਆਉਂਦੀ ਹੈ ਤੇ ਨੀਂਦ ਨਾ ਪੂਰੀ ਹੋਣ ਦੇ ਕਾਰਨ ਲੋਕਾਂ ਦੇ ਵਿੱਚ ਪ੍ਰੋਡਕਟਿਵਿਟੀ ਹੈ ਜਿਹੜੀ ਉਹ ਘਟ ਜਾਂਦੀ ਹੈ। ਜੇਕਰ ਤੁਸੀਂ ਚੰਗੀ ਨੀਂਦ ਲੈਣਾ ਚਾਹੁੰਦੇ ਹੋ ਤਾਂ ਸੌਣ ਤੋਂ ਲਗਭਗ 1 ਘੰਟਾ ਪਹਿਲਾਂ ਆਪਣੇ ਫੋਨ ਨੂੰ ਚਲਾਉਣਾ ਬੰਦ ਕਰ ਦੇਵੋ। ਸੋਸ਼ਲ ਮੀਡੀਆ ਨੂੰ ਛੱਡਣ ਦਾ ਸਭ ਤੋਂ ਵਧੀਆ ਤਰੀਕਾ ਇਹ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਉਹ ਚੀਜ਼ਾਂ ਨੂੰ ਕਰੋ ਜਿਹੜੀਆਂ ਚੀਜ਼ਾਂ ਤੁਹਾਨੂੰ ਖੁਸ਼ੀ ਦਿੰਦੀਆਂ ਨੇ। ਉਦਾਹਰਨ ਦੇ ਤੌਰ ਤੇ ਜਿਵੇਂ ਤੁਹਾਨੂੰ ਪੇਂਟਿੰਗ ਕਰਨਾ ਪਸੰਦ ਹੈ ਤਾਂ ਆਪਣਾ ਜ਼ਿਆਦਾਤਰ ਸਮਾਂ ਪੇਂਟਿੰਗ ਕਰਨ ਦੇ ਵਿੱਚ ਲਗਾਓ, ਤੇ ਜੇਕਰ ਤੁਸੀਂ ਚਾਹੋ ਤਾਂ ਜਦੋਂ ਤੁਹਾਡੀ ਪੇਂਟਿੰਗ ਖਤਮ ਹੋ ਜਾਂਦੀ ਹੈ, ਉਸ ਦੀ ਇੱਕ ਫੋਟੋ ਖਿੱਚ ਕੇ ਆਪਣੀ ਸੋਸ਼ਲ ਮੀਡੀਆ ਤੇ ਤੁਸੀਂ ਪਾ ਸਕਦੇ ਹੋ। ਇਸ ਤਰ੍ਹਾਂ ਤੁਸੀਂ ਆਪਣੇ ਇੰਟਰਸਟ ਨੂੰ ਵੀ ਫੋਲੋ ਕਰ ਲਓਗੇ ਤੇ ਸੋਸ਼ਲ ਮੀਡੀਆ ਤੋਂ ਵੀ ਬਚ ਜਾਵੋਗੇ। ਜੇਕਰ ਹੁਣ ਦੇ ਸਮੇਂ ਵੀ ਤੁਸੀਂ ਸੋਸ਼ਲ ਮੀਡੀਆ ਤੋਂ ਨਾ ਬਚੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਮੈਂਟਲ ਹੈਲਥ ਬਹੁਤ ਜ਼ਿਆਦਾ ਖਰਾਬ ਹੋ ਜਾਵੇਗੀ। ਅੱਜ ਦੇ ਸਮੇਂ ਸੋਸ਼ਲ ਮੀਡੀਆ ਤੋਂ ਬਚਣਾ ਸ਼ਰਾਬ ਤੋਂ ਬਚਣਾ, ਚਿੱਟੇ ਤੋਂ ਬਚਣਾ ਤੇ ਡਰੱਗ ਤੋਂ ਬਚਣ ਦੇ ਬਿਲਕੁਲ ਬਰਾਬਰ ਆ ਚੁੱਕਿਆ ਹੈ। ਜੇਕਰ ਤੁਸੀਂ ਸੋਸ਼ਲ ਮੀਡੀਆ ਤੋਂ ਵੀ ਬਚ ਜਾਂਦੇ ਹੋ ਤਾਂ ਵੀ ਤੁਸੀਂ ਦੁਨੀਆ ਦੇ ਵਿੱਚ ਇੱਕ ਬਹੁਤ ਵੱਡੀ ਪ੍ਰਾਪਤੀ ਕਰ ਲੈਂਦੇ ਹੋ। ਇਹ ਸੀ ਜੀ ਸੋਸ਼ਲ ਮੀਡੀਆ ਦੇ ਨਾਲ ਜੁੜੇ ਹੋਏ ਕੁਝ ਰੌਚਕ ਤੱਥ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot TV ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।